ਅੱਜ ਲੁਧਿਆਣਾ ਦੇ ਬੱਸ ਸਟੈਂਡ ਤੇ ਏਐਸਆਈ ਜਸਵਿੰਦਰ ਸਿੰਘ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਇਹਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਕਿ ਗੱਡੀ ਦੇ ਵਿੱਚ ਕੋਈ ਕਮੀ ਤਾਂ ਨਹੀਂ ਹੈ ਅਤੇ ਇਸ ਦੌਰਾਨ ਜੇਕਰ ਕੋਈ ਕਮੀ ਪਾਈ ਜਾਂਦੀ ਹੈ ਤਾਂ ਗੱਡੀ ਦਾ ਚਲਾਨ ਵੀ ਕੀਤਾ ਜਾ ਰਿਹਾ। ਅਤੇ ਇਸ ਦੌਰਾਨ ਪੁਲਿਸ ਅਧਿਕਾਰੀ ਵੱਲੋਂ ਕਿਹਾ ਗਿਆ ਕਿ ਸਾਰੇ ਸਕੂਲ ਦੇ ਜੋ ਡਰਾਈਵਰ ਹਨ, ਉਹ ਵਰਦੀ ਪਾ ਕੇ ਗੱਡੀ ਚਲਾਉਣ ਅਤੇ ਰੂਟ ਪਰਮਿਟ ਦੀ ਵੀ ਪਲੇਟ ਗੱਡੀ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਕੀ ਨਾਮ ਹੈ ਜੀ ਪਹਿਲਾਂ?
ਸਰ, ਏਐਸਆਈ ਜਸਮੀਲ ਸਿੰਘ ਮੇਰਾ ਨਾਮ ਹੈ।
ਸਰ, ਇਹ ਕਿਹੜੀ ਜਗ੍ਹਾ?
ਸ਼੍ਰੀਮਾਨ ਜੀ, ਬੱਸ ਸਟੈਂਡ।
ਇਹ ਸਰ, ਗੱਡੀਆਂ ਰੋਕੀਆਂ ਗਈਆਂ, ਚੈੱਕ ਕਰ ਰਹੇ ਹੋ ਸਰ ਕੀ?
ਸਰ, ਇਹਨਾਂ ਦੀ ਨਾ ਦੇਖਿਆ ਜਾਂਦਾ ਵੀ ਜੇ ਕੋਈ ਗੱਡੀ ਦੇ ਵਿੱਚ ਕਮੀ ਪਾਈ ਜਾਵੇ, ਉਹਦਾ ਚਲਾਨ ਕੀਤਾ ਜਾਊਗਾ। ਜੇ ਉਹਦੇ ਕਾਗਜ਼ ਸਹੀ ਤੇ ਗੱਡੀ ਸਹੀ ਤਰੀਕੇ ਦੇ ਨਾਲ ਚੱਲ ਰਹੀ ਆ ਜਾਂ ਉਹਦੇ ਨੇਮ ਪਲੇਟ ਸਹੀ ਲੱਗੀ ਹੋਈ ਆ, ਵਰਦੀ ਪਾਈ ਹੋਈ ਆ ਤੇ ਉਹ ਅਧਿਕਾਰੀ ਸਹੀ ਤਰੀਕੇ ਨਾਲ ਚੱਲ ਰਿਹਾ, ਉਹਦਾ ਲਿਖਿਆ ਜਾ ਰਿਹਾ।
ਤੇ ਸਰ, ਇਹ ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਇਹਨਾਂ ਨੂੰ ਸਾਰਿਆਂ ਨੂੰ ਨਸੀਹਤ ਚਾਹੀਦੀ ਆ ਵੀ ਉਹ ਆਪਣੀ ਵਰਦੀ ਪਾ ਕੇ ਰੱਖਣ। ਜਿਹੜੇ ਸਕੂਲ ਦੇ ਜਿੰਨੇ ਵੀ ਬੱਚਿਆਂ ਵਾਲੀਆਂ ਗੱਡੀਆਂ ਨੇ, ਉਹਦੇ ਉੱਤੇ ਰੂਟ ਪਰਮਿਟ ਦਾ ਪਲੇਟ ਲਗਾਈ ਹੋਵੇ ਤੇ ਆਪਣੀ ਵਰਦੀ ਪਾਈ ਹੋਵੇ। ਬੱਚੇ ਸਹੀ ਤਰੀਕੇ ਨਾਲ ਇੱਕੋ ਜਿੰਨੇ ਬੱਚੇ ਵਿੱਚ ਬੈਠ ਸਕਦੇ, ਉਨੇ ਹੀ ਬੱਚੇ ਬਿਠਾਉਣ। ਬੱਚੇ ਵੱਧ ਨਹੀਂ ਬਿਠਾਉਣੇ ਚਾਹੀਦੇ, ਕਿਉਂਕਿ ਹਾਦਸੇ ਵਾਪਰਨ ਦਾ ਕੰਮ ਹੋ ਸਕਦਾ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਸੀਨੀਅਰ ਅਫਸਰਾਂ ਦੇ, ਬਾਲੇਤਰ ਅਫਸਰਾਂ ਦਾ ਹੁਕਮ ਆ ਵੀ ਆਪਣੇ ਸਹੀ ਤਰੀਕੇ ਨਾਲ ਗੱਡੀ ਚਲਾਉਣ, ਆਰਾਮ ਨਾਲ ਤੇ ਤੇਜ਼ ਰਫ਼ਤਾਰ ਨਾਲ ਗੱਡੀ ਨਾ ਚਲਾਉਣ। ਬੱਚੇ ਬਿਠਾ ਕੇ ਹੌਲੀ ਤੇ ਆਰਾਮ ਨਾਲ ਗੱਡੀ ਲੈ ਕੇ ਜਾਣ।
ਜੀ, ਜਿਵੇਂ ਪੁਰਾਣੀਆਂ ਗੱਡੀਆਂ ਗੁੱਡੀਆਂ, ਉਹ ਵੀ ਚੈੱਕ ਕਰ ਰਹੇ ਹੋ ਵੀ ਜੇ ਜਿਨ੍ਹਾਂ ਦੀ ਡੇਟ ਡੂਟ ਨਿਕਲੀ ਹੋਵੇ?
ਹਾਂਜੀ ਸਰ, ਜੇ ਕੋਈ ਗੱਡੀ ਕੰਡਮ ਪਾਈ ਜਾਊਗੀ ਤਾਂ ਉਸ ਨੂੰ ਬੰਦ ਕੀਤਾ ਜਾਊਗਾ ਸਰ।
ਤੇ ਸਰ, ਜਿਵੇਂ ਹੁਣ ਅੱਗੇ ਗਰਮੀਆਂ ਵੀ ਆ ਰਹੀਆਂ, ਉਹਦੇ ਮੱਦੇ ਵੀ ਸਵਾਰੀ ਜਿੰਨੀਆਂ ਵੀ ਜਿੰਨੇ ਬੱਚੇ ਅਲਾਊਡ ਆ, ਉਨੇ ਹੀ ਬਿਠਾਏ ਜਾ।
ਹਾਂਜੀ ਹਾਂਜੀ ਜੇ ਵੱਧ ਬੱਚੇ ਨਾ ਬਿਠਾਉਣ, ਜੇ ਕੋਈ ਵੀ ਬੱਚਾ ਵੱਧ ਬਿਠਾਊਗਾ ਤਾਂ ਉਸ ਦਾ ਚਲਾਨ ਕੀਤਾ ਜਾਊਗਾ ਸਰ।